ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ।
ਸਤਿ ਸ਼੍ਰੀ ਅਕਾਲ and welcome to my new video. So ਅੱਜ ਵਾਰ ਹੈਗਾ ਆ ਵੀਰਵਾਰ, ਮਤਲਬ ਕਿ ਅੱਜ ਥਰਸਡੇ ਆ ਤੇ ਸਵੇਰ ਦਾ ਜਿਹੜਾ ਟਾਈਮ ਆ, ਹੁਣ ਹੁਣੇ ਹੁਣੇ ਮੈਂ ਜਿਹੜਾ ਆ ਮਤਲਬ ਕਿ ਆਪਣਾ ਪਾਠ ਕਰਕੇ ਜਿਹੜੀ ਮੇਰੀ ਮਾਰਨਿੰਗ ਰੂਟੀਨ ਆ ਉਹ ਮਤਲਬ ਕਿ ਖਤਮ ਕੀਤੀ ਆ ਤੇ ਹੁਣ ਮੈਂ ਬਣਾਉਣੀ ਆ ਚਾਹ। ਸਵੇਰੇ ਚਾਹ ਤੋਂ ਬਗੈਰ ਤੇ ਸ਼ੁਰੂ ਨਹੀਂ ਹੁੰਦਾ। ਤੇ ਅੱਜ ਫਿਰ ਬਾਹਰ ਜਿਹੜੀ ਆ ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਮੈਂ ਤੇ ਇੱਥੇ ਤਾਂ ਇੰਨਾ ਪਤਾ ਨਹੀਂ ਲੱਗਦਾ, ਪਰ ਬਾਹਰ ਖੁੱਲ੍ਹੇ ਵਿੱਚ ਤੇ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੋਈ ਆ। ਤੇ ਅੱਜ ਜਿਹੜਾ ਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਆ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਉਹ ਜਗਾਉਣੀ ਆ ਜੋਤ। ਬੱਚੇ ਜਿਹੜੇ ਸੁੱਤੇ ਹੋਏ ਆ ਕਿਉਂਕਿ ਬੱਚਿਆਂ ਦੀਆਂ ਛੁੱਟੀਆਂ ਚੱਲਦੀਆਂ ਪਈਆਂ ਆ। ਅੱਜ ਮੈਂ ਬਣਾਉਣੇ ਆ ਮੂੰਗਰੇ ਤੇ ਉਹਨਾਂ ਵਿੱਚ ਪਾਉਣੇ ਆ ਥੋੜ੍ਹੇ ਜਿਹੇ ਮਟਰ। ਤੇ ਮੂੰਗਰੇ ਜਿਹੜੇ ਆ ਨਾ ਮੈਂ ਚੰਗੀ ਤਰ੍ਹਾਂ ਪਹਿਲਾਂ ਧੋ ਲਾਂਗੀ, ਮਟਰ ਵੀ ਜਿਹੜੇ ਧੋ ਲਾਂਗੀ। ਮੂੰਗਰੇ ਜਿਹੜੇ ਆ ਧੋ ਕੇ ਮੈਂ ਇੱਕ ਟੋਕਰੀ ਵਿੱਚ ਕੱਢ ਲਏ ਆ। ਤੇ ਸਭ ਤੋਂ ਪਹਿਲਾਂ ਥੋੜ੍ਹੇ ਜਿਹੇ ਮੂੰਗਰੇ ਲੈਣੇ ਆ, ਜਿਵੇਂ ਇੰਨੇ ਕੁ, ਤੇ ਇਹਨਾਂ ਨੂੰ ਮੈਂ ਜਿਹੜਾ ਆ ਥੋੜ੍ਹਾ ਥੋੜ੍ਹਾ ਜਿਹੜਾ ਆ ਕਿਸੇ ਚੀਜ਼ ਦੇ ਨਾਲ ਕੁੱਟ ਲੈਣਾ ਆ। ਮੂੰਗਰਿਆਂ ਨੂੰ ਮੈਂ ਨਾ ਥੋੜ੍ਹਾ ਥੋੜ੍ਹਾ ਕੁੱਟ ਲਿਆ, ਜਾਂ ਤੁਸੀਂ ਹੱਥ ਨਾਲ ਵੀ ਤੋੜ ਸਕਦੇ ਹੋ। ਥੋੜ੍ਹਾ ਥੋੜ੍ਹਾ ਜਿਹੜਾ ਆ ਫੇਰ ਆ, ਸਾਰੇ ਨਹੀਂ ਆ, ਵਿੱਚ ਸਾਬਤ ਵੀ ਆ, ਕੁਝ ਕੁਝ ਜਿਹੜੇ ਆ ਉਹ ਇਸ ਤਰ੍ਹਾਂ ਹੋ ਗਏ ਆ, ਮਤਲਬ ਕਿ ਕੁੱਟੇ ਗਏ ਆ, ਤੇ ਕੁਝ ਕੁਝ ਜਿਹੜੇ ਇਸ ਤਰ੍ਹਾਂ ਸਾਬਤ ਆ। ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਸਬਜ਼ੀ 'ਚ ਟੇਸਟ ਆ ਨਾ ਮੂੰਗਰਿਆਂ ਦਾ ਬਹੁਤ ਹੀ ਵਧੀਆ ਆਉਂਦਾ ਆ। ਮਤਲਬ ਕਿ ਸਬਜ਼ੀ ਤੇ ਤੁਹਾਡੀ ਜਿਹੜੀ ਆ ਉਹ ਭੁੱਜੀ ਭੁੱਜੀ ਬਣੂਗੀ, ਪਰ ਟੇਸਟ ਜਿਹੜਾ ਆ ਉਹ ਪਰਫੈਕਟ ਆਊਗਾ ਮੂੰਗਰਿਆਂ।
ਕੜਾਹੀ ਵਿੱਚ ਪਾਇਆ ਆ ਸਰ੍ਹੋਂ ਦਾ ਤੇਲ ਅਤੇ ਸ ਤੇਲ ਨੂੰ ਜਿਹੜਾ ਥੋੜ੍ਹਾ ਗਰਮ ਹੋਣ ਦੇਵਾਂਗੇ। ਤੇਲ ਜਿਹੜਾ ਗਰਮ ਹੋ ਗਿਆ ਆ ਅਤੇ ਇਹਦੇ ਵਿੱਚ ਮੈਂ ਪਾ ਦਿੱਤਾ ਆ ਪਿਆਜ਼ ਕੱਟਿਆ ਹੋਇਆ, ਅਤੇ ਪਿਆਜ਼ ਜਿਹੜਾ ਆ ਇਹਨੂੰ ਮੈਂ ਜਿਹੜਾ ਬਰਾਊਨ ਕਰ ਲੈਣਾ ਅਤੇ ਉਨੀ ਦੇਰ ਜਿਹੜਾ ਆ ਮੈਂ ਇਹਨੂੰ ਕੁੱਟ ਲੈਂਦੀ ਹਾਂ। ਲਸਣ ਅਤੇ ਹਰੀਆਂ ਮਿਰਚਾਂ ਅਤੇ ਅਦਰਕ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਮੈਂ ਕੁੱਟ ਲੈਣੀਆਂ ਆ। ਮੈਂ ਗਲਾਸੀ ਵਿੱਚ ਜਿਹੜਾ ਵੇਲਣੇ ਨਾਲ ਹੀ ਕੁੱਟ ਲੈਣੀਆਂ ਆ। ਜਦੋਂ ਅਸੀਂ ਇੱਦਾਂ ਪੇਸਟ ਬਣਾ ਕੇ ਪਾਉਂਦੇ ਹਾਂ ਨਾ ਤਾਂ ਸਬਜ਼ੀ ਦਾ ਜਿਹੜਾ ਟੇਸਟ ਆ ਨਾ ਉਹ ਹੋਰ ਵਧੀਆ ਹੋ ਜਾਂਦਾ ਆ। ਪਿਆਜ਼ ਜਿਹੜਾ ਆ ਉਹ ਅੱਧਾ ਭੁੱਜ ਚੁੱਕਿਆ ਆ ਅਤੇ ਹੁਣ ਮੈਂ ਇਹਦੇ ਵਿੱਚ ਜਿਹੜਾ ਪਾ ਦੇਣਾ ਆ ਕੁੱਟਿਆ ਹੋਇਆ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ। ਇਹਨੂੰ ਵੀ ਆਪਾਂ ਇਹਦੇ ਨਾਲ ਭੁੰਨ ਲੈਣਾ ਆ ਕਿ ਇਹਦਾ ਕੱਚਾਪਨ ਜਿਹੜਾ ਖਤਮ ਹੋ ਜਾਵੇ।
ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਟਮਾਟਰ ਕੱਟਿਆ ਹੋਇਆ ਅਤੇ ਟਮਾਟਰ ਨੂੰ ਵੀ ਥੋੜ੍ਹਾ ਜਿਹੜਾ ਸੋਟੇ ਕਰ ਲਊਂਗੀ। ਫਿਰ ਮੈਂ ਇਹਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਪਾਣੀ ਪਾਉਣਾ ਆ ਅਤੇ ਪਾਣੀ ਮੈਂ ਇਸ ਕਰਕੇ ਪਾਉਣ ਲੱਗੀ ਹਾਂ ਕਿਉਂਕਿ ਨਾ ਜਿਹੜੇ ਟਮਾਟਰ ਆ ਨਾ ਅੱਜ ਕੱਲ੍ਹ ਬੜੇ ਸਖਤ ਜਿਹੇ ਆਉਂਦੇ ਆ। ਥੋੜ੍ਹਾ ਜਿਹਾ ਨਮਕ ਪਾ ਦਿੱਤਾ ਟੇਸਟ ਦੇ ਅਕੋਰਡਿੰਗ, ਹਲਦੀ ਵੀ ਪਾ ਦਿੱਤੀ ਆ, ਗਰਮ ਮਸਾਲਾ ਪਾਇਆ ਆ ਅਤੇ ਨਾਲ ਮੈਂ ਪਾ ਦਿੱਤੀ ਆ ਦੇਗੀ ਮਿਰਚ। ਅਤੇ ਇਹਨੂੰ ਜਿਹੜਾ ਆ ਚੰਗੀ ਤਰ੍ਹਾਂ ਭੁੰਨ ਲੈਣਾ। ਭੁੰਨਿਆ ਤਾਂ ਹੋਇਆ ਹੀ ਆ, ਟਮਾਟਰ ਜਿੰਨੀ ਦੇਰ ਨਹੀਂ ਗਲਦੇ ਅਤੇ ਜਿੰਨੀ ਦੇਰ ਇਹਦਾ ਆਇਲ ਸੈਪਰੇਟ ਨਹੀਂ ਹੁੰਦਾ ਉਨੀ ਦੇਰ ਜਿਹੜਾ ਇਹਨੂੰ ਭੁੰਨ ਲਾਂਗੀ। ਅਤੇ ਇੱਧਰ ਮੈਂ ਜਿਹੜੇ ਆਲੂ ਆ ਉਹ ਵੀ ਕੱਟ ਲਏ ਆ ਅਤੇ ਤੜਕਾ ਜਿਹੜਾ ਆ ਉਹ ਮੇਰਾ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਮੈਂ ਇਹਦੇ ਵਿੱਚ ਪਾ ਦਿੱਤੇ ਆ ਮਟਰ ਅਤੇ ਮਟਰਾਂ ਨੂੰ ਇੱਕ ਮਿੰਟ ਵਾਸਤੇ ਜਿਹੜਾ ਪਕਾ ਲੈਂਦੇ ਹਾਂ, ਥੋੜ੍ਹੇ ਜਿਹੇ ਸੋਫਟ ਹੋ ਜਾਣਗੇ। ਅਤੇ ਫਿਰ ਇਹਦੇ ਵਿੱਚ ਪਾ ਦਿੱਤੇ ਆ ਮੂੰਗਰੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਮਸਾਲਾ ਆ ਉਹ ਚੰਗੀ ਤਰ੍ਹਾਂ ਮੂੰਗਰਿਆਂ ਦੇ ਨਾਲ ਜਿਹੜਾ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਅਤੇ ਨਾਲ ਹੀ ਮੈਂ ਇਹਦੇ ਵਿੱਚ ਪਾ ਦੇਣੇ ਆ ਹੁਣ ਆਲੂ। ਮੈਂ ਨਾ ਥੋੜ੍ਹਾ ਜਿਹਾ ਪਾਣੀ ਪਾਇਆ ਆ ਵਿੱਚ, ਸਿਰਫ ਚਾਰ ਪੰਜ ਚਮਚੇ, ਅਤੇ ਇਹਨੂੰ ਢੱਕ ਕੇ ਹੁਣ ਜਿਹੜਾ ਆ ਪੱਕਣ ਦੇਵਾਂਗੇ। ਜਿੰਨੀ ਦੇਰ ਜਿਹੜਾ ਪਾਣੀ ਆ ਉਹ ਡਰਾਈ ਨਹੀਂ ਹੋ ਜਾਂਦਾ ਉਨੀ ਦੇਰ। ਪਹਿਲਾਂ ਮੈਨੂੰ ਜਿਹੜਾ ਆ ਭੁੰਨ ਲਿਆ ਆ ਢੱਕ ਕੇ, ਫਿਰ ਮੈਨੂੰ ਜਿਹੜਾ ਭੁੰਨ ਲਿਆ ਆ ਮਤਲਬ ਕਿ ਉਹ ਢੱਕਣ ਤੋਂ ਬਗੈਰ ਹੀ ਖੁੱਲ੍ਹਾ ਹੀ। ਸਬਜ਼ੀ ਮੇਰੀ ਬਣ ਕੇ ਤਿਆਰ ਆ ਅਤੇ ਸਾਰਿਆਂ ਨੇ ਖਾ ਵੀ ਲਈ ਆ।
ਚਮਕੌਰ ਦੀ ਗੜ੍ਹੀ ਚੋਂ ਗੁਰੂ ਸਾਹਿਬਾਨ ਨੇ ਜਦੋਂ ਆਪਣੇ ਪੁੱਤਰਾਂ ਨੂੰ ਤੋਰਿਆ ਤਾਂ ਜੈਕਾਰੇ ਛੱਡੇ ਸੀ। ਇੱਥੋਂ ਵੀ ਜਦੋਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ, ਨੂਰੇ ਮਾਹੀ ਨੇ ਜਾ ਕੇ ਦੱਸਿਆ ਤਾਂ ਗੁਰੂ ਸਾਹਿਬਾਨ ਨੇ ਉੱਥੇ ਕਾਹੀ ਦਾ ਬੂਟਾ ਪੱਟਿਆ ਸੀ ਤੇ ਕਿਹਾ ਸੀ ਕਿ ਮੁਗਲਾਂ ਦੀ ਜੜ ਪੱਟੀ ਗਈ, ਤਾਂ ਮੁਗਲਾਂ ਦੀ ਜੜ ਜਿਹੜੀ ਪੱਟੀ ਗਈ ਸੀ। ਤਾਂ
ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਅਸੀਂ ਹੁਣ ਚੱਲੇ ਹਾਂ ਗੁਰ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ।
ਉਹ ਕਿਹੜੇ
ਹੈਂ।
ਉਹਦੇ ਫਿਰ ਠੰਡ ਨੇ ਸਿਰ ਫੜ ਲਿਆ ਮੇਰਾ ਲੱਗਦਾ। ਹੂੰ। ਉਹ ਕਹਿੰਦੇ ਚਾਰ ਤਰੀਕ ਨੂੰ ਚਾਹੀਦਾ ਹੈ। ਉਹਨਾਂ ਨੂੰ ਚਾਹੀਦਾ ਚਾਰ ਤਰੀਕ ਨੂੰ ਆ।
ਹੈਂ?
ਮੈਂ ਚਲਾਉਂਗੀ।
ਛੱਡ ਕੇ।
ਸੋ ਹੁਣ ਮੈਂ ਆ ਗਈ ਹਾਂ ਘਰ ਤੇ ਚਾਹ ਬਣਾ ਕੇ ਪੀਣੀ ਆ। ਵੈਸੇ ਵੀ ਮੈਂ ਜਿਹੜੀ ਆ ਅੱਜ ਲੰਚ ਤੋਂ ਬਾਅਦ ਜਿਹੜੀ ਆ ਉਹ ਚਾਹ ਨਹੀਂ ਪੀਤੀ ਸੀਗੀ। ਰਾਹ ਵਿੱਚ ਨਾ ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਟ੍ਰੈਫਿਕ ਸੀਗੀ। ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਆ। ਅੱਜ ਥੋੜ੍ਹਾ ਜਿਹਾ ਅਦਰਕ ਵੀ ਪਾ ਲੈਂਦੇ ਆ ਚਾਹ ਵਿੱਚ। ਅੱਜ ਨਾ ਦਰਬਾਰ ਸਾਹਿਬ ਬਹੁਤ ਹੀ ਵਧੀਆ ਦਰਸ਼ਨ ਹੋ ਗਏ ਆ ਤੇ ਮਤਲਬ ਕਿ ਕਾਫੀ ਦੇਰ ਬਾਅਦ ਮੈਂ ਗਈ। ਅੱਗੇ ਜਦੋਂ ਜਾਈਦਾ ਰਸ਼ ਬਹੁਤ ਹੁੰਦਾ ਆ ਤੇ ਅਕਾਲ ਤਖਤ ਸਾਹਿਬ ਵੀ ਮੱਥਾ ਟੇਕ ਕੇ ਆ ਜਾਈਦਾ ਆ। ਤੇ ਪਰ ਅੱਜ ਮੈਂ ਸੋਚਿਆ ਸੀਗਾ ਕਿ ਭਾਵੇਂ ਮੈਨੂੰ ਦੋ ਘੰਟੇ ਲੱਗਣ, ਭਾਵੇਂ ਤਿੰਨ ਘੰਟੇ ਲੱਗਣ, ਮੈਂ ਅੱਜ ਅੰਦਰੋਂ ਜਿਹੜੇ ਦਰਸ਼ਨ ਕਰਕੇ ਆਉਣੇ ਆ। ਤੇ ਪਰ ਮੈਨੂੰ ਅੱਜ ਸਾਨੂੰ ਸਾਨੂੰ ਨਾ ਸਿਰਫ ਇੱਕ ਘੰਟਾ ਲੱਗਿਆ ਤੇ ਅਸੀਂ ਦਰਸ਼ਨ ਕਰ ਲਏ, ਅੰਦਰੋਂ ਮੱਥਾ ਟੇਕ ਲਿਆ ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਪਈ ਆ ਕਿ ਅਸੀਂ ਅੱਜ ਅੰਦਰੋਂ ਮੱਥਾ ਟੇਕ ਕੇ ਆਏ ਹਾਂ। ਭਾਵੇਂ ਕਿ ਅਸੀਂ ਲਾਗੇ ਹੀ ਰਹਿੰਦੇ ਹਾਂ, ਪਰ ਜਦੋਂ ਰਾਤ ਨੂੰ ਜ਼ਿਆਦਾਤਰ ਜਾਈਦਾ ਆ ਤੇ ਉਸ ਟਾਈਮ ਦੇ ਉੱਤੇ ਸੁੱਖ ਆਸਣ ਜਿਹੜਾ ਹੋ ਜਾਂਦਾ ਆ ਤੇ ਪਾਲਕੀ ਸਾਹਿਬ ਦੇ ਬਾਹਰੋਂ ਦਰਸ਼ਨ ਕਰ ਲਈਦੇ ਆ, ਅਕਾਲ ਤਖਤ ਸਾਹਿਬ ਮੱਥਾ ਟੇਕ ਲਈਦਾ ਆ। ਪਰ ਅੱਜ ਮੇਰੇ ਮਨ ਦੀ ਜਿਹੜੀ ਆ ਉਹ ਮੁਰਾਦ ਪੂਰੀ ਹੋ ਗਈ ਆ ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ। ਤੇ ਇੱਧਰ ਮੇਰੀ ਚਾਹ ਜਿਹੜੀ ਆ ਉਹ ਬਣਦੀ ਪਈ ਆ।
मिलने के लिए बुलाया था कि जहाँ पे बिल्डिंग है। ओ तेरी, वो देखो कहाँ पर। अरे कैसी सी जगह पे रह रहा है भाई। ओ भाई क्या कर।